ਸ਼ੰਕਰ ਧਾਮ ਮੰਦਿਰ ਆਕਾਸ਼ ਐਵਨਿਊ ਵਿਖੇ 10 ਨਵੰਬਰ ਨੂੰ ਭਗਵਤੀ ਦੁਰਗਾ ਅਤੇ ਸ਼੍ਰੀ ਰਾਧਾ ਕ੍ਰਿਸ਼ਨ ਦੇ ਨਵੇਂ ਅਸ਼ਟਧਾਤੂ ਮੂਰਤੀ ਸਰੂਪਾਂ ਦੀ ਮੁੜ ਸਥਾਪਨਾ ਦੇ ਸੰਬੰਧ ਵਿੱਚ ਦੇਵ ਸਵਾਗਤ ਉਤਸਵ ਅਤੇ ਭੰਡਾਰਾ ਆਯੋਜਿਤ ਕੀਤਾ ਗਿਆ। ਪੰਡਿਤ ਸੰਜੀਵ ਪਾਂਡੇ, ਪੰਡਿਤ ਵਿਜੇਕਾਂਤ ਸ਼ਾਸਤਰੀ, ਪੰਡਿਤ ਢਾਲਚੰਦ, ਪੰਡਿਤ ਮੁਕੇਸ਼ ਸ਼ਰਮਾ, ਪੰਡਿਤ ਰਾਮਾਕਾਂਤ, ਪੰਡਿਤ ਗੋਲਡੀ, ਅੰਸ਼ੁਮਨ ਧਵਨ, ਕੇਵਲ ਕ੍ਰਿਸ਼ਨ ਅਤੇ ਪੰਡਿਤ ਵਿਨਾਇਕ ਨੇ ਪੂਜਾ ਅਰਚਨਾ ਅਤੇ ਹਵਨ ਯੱਗ ਕੀਤਾ। ਪੂਜਾ ਅਰਚਨਾ ਅਤੇ ਆਰਤੀ ਤੋਂ ਬਾਅਦ ਮੂਰਤੀਆਂ ਦੀ ਵਿਧੀਵਤ ਸਥਾਪਨਾ ਕੀਤੀ ਗਈ। ਇਸ ਮੌਕੇ ਸ਼ੰਕਰ ਧਾਮ ਚੈਰੀਟੇਬਲ ਸੁਸਾਇਟੀ ਦੇ ਸਰਪ੍ਰਸਤ BL Sharma, JK Kakkar, Rakesh Kapoor, Vijay Dutta, Suman Agarwal, Sunny Kapoor, Shrimati Simi Trehan, Shrimati Urvashi Sharma, Ashok Sethi, Ram Lubhaya, Anil Sharma, Madhuri Sharma, Ashwani Trikha ਵੀ ਮੌਜੂਦ ਸਨ।
ਅੱਜ ਬੜੇ ਹਰਸ਼ ਦੀ ਗੱਲ ਹੈ ਕਿ ਸਾਡੇ ਸ਼ੰਕਰ ਧਾਮ ਮੰਦਿਰ ਦੇ ਵਿੱਚ ਅੱਜ ਮਹਾਮਾਈ ਦਾ ਸਰੂਪ ਔਰ ਰਾਧਾ ਕ੍ਰਿਸ਼ਨ ਦੇ ਸਰੂਪ ਦਾ ਪੁਨਰ ਸਥਾਪਨ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਇਹ ਕਹਾਂਗੇ ਕਿ ਸਾਡੇ ਇਸ ਮੰਦਿਰ ਦੇ ਵਿੱਚ ਸਾਰੀਆਂ ਹੀ ਮੂਰਤੀਆਂ ਦੀ ਸਥਾਪਨਾ ਹੋਈ ਹੈ। 2003 ਚ ਮੰਦਿਰ ਦੇ ਭੋਲੇ ਸ਼ੰਕਰ ਜੀ ਦੇ ਮੂਰਤੀ ਤੋਂ ਸਥਾਪਨਾ ਹੋਈ ਸੀ ਤੇ ਅੱਜ ਸਾਰੀਆਂ ਮੂਰਤੀਆਂ ਦੀ ਸਥਾਪਨਾ ਇਸ ਮੰਦਿਰ 'ਚ ਹੋ ਚੁੱਕੀਆਂ। ਸਾਨੂੰ ਬੜੇ ਖੁਸ਼ੀ ਦੇ ਨਾਲ, ਹਰਸ਼ ਦੇ ਨਾਲ ਇਹ ਕਹਿਣਾ ਪੈ ਰਿਹਾ ਹੈ ਕਿ ਅੱਜ ਇਸ ਪ੍ਰੋਗਰਾਮ ਦੇ ਵਿੱਚ ਪੁਨਰ ਸਥਾਪਨਾ ਦੇ ਦਿਵਸ ਦੇ ਉੱਤੇ ਸਾਰੀ ਸੁਸਾਇਟੀ ਦੇ ਮੈਂਬਰ ਇੱਥੇ ਹਾਜ਼ਰ ਨੇ। ਤੇ ਸਾਡੇ, ਮੈਂ ਉਹ ਗੱਲ ਕਹਾਂਗਾ ਕਿ ਗੋਲਡੀ ਜੀ ਜਿਹੜੇ ਕਿ ਇਸ ਮੂਰਤੀਆਂ ਨੂੰ ਲੈ ਕੇ ਆਏ ਨੇ ਤੇ ਇਹਨਾਂ ਦੇ ਸਥਾਪਨਾ ਬੈਂਡ ਵਾਜੇ ਦੇ ਨਾਲ ਲੈ ਕੇ ਆਏ ਨੇ ਤੇ ਮੰਦਿਰ ਦੇ ਵਿੱਚ ਉਹਨਾਂ ਦਾ ਪੂਰੀ ਤਰ੍ਹਾਂ ਦੇ ਨਾਲ ਸਵਾਗਤ ਦੇ ਨਾਲ ਅੰਦਰ ਲਿਆ ਕੇ ਇਹਨਾਂ ਦਾ ਪੂਰਾ ਪ੍ਰੋਗਰਾਮ ਕੀਤਾ ਗਿਆ, ਪੂਜਾ ਅਰਚਨਾ ਕੀਤੀ ਗਈ ਹੈ ਤੇ ਉਹਨਾਂ ਦੀ ਪੂਰੀ ਤਰ੍ਹਾਂ ਦੇ ਨਾਲ ਸਥਾਪਨਾ ਕੀਤੀ ਗਈ ਹੈ। ਮੈਂ ਸਾਰੀ ਸੁਸਾਇਟੀ ਵੱਲੋਂ, ਸਾਰੇ ਆਕਾਸ਼ ਐਵਨਿਊ ਨਿਵਾਸੀਆਂ ਵੱਲੋਂ ਮੈਂ ਭੋਲੇ ਸ਼ੰਕਰ ਜੀ ਦਾ, ਮਹਾਮਾਈ ਦਾ, ਰਾਧਾ ਕ੍ਰਿਸ਼ਨ ਜੀ ਦਾ, ਸਾਰਿਆਂ ਦੇ ਉੱਤੇ ਆਸ਼ੀਰਵਾਦ ਵਾਸਤੇ, ਹਮੇਸ਼ਾ ਪ੍ਰੇਰਨਾ ਕਰਨ ਵਾਸਤੇ ਪ੍ਰਾਰਥਨਾ ਕਰਦੇ ਰਹਿੰਦੇ ਹਾਂ।
ਅੱਜ ਸਾਡੇ ਇਸ ਮੰਦਿਰ ਦੇ ਵਿੱਚ ਇੱਕ ਬਹੁਤ ਹੀ ਭਵਯ ਸਮਾਗਮ ਦਾ ਆਯੋਜਨ ਹੋਇਆ ਹੈ। ਇਹਦੇ ਪ੍ਰਿਸ਼ਠ ਭੂਮੀ 'ਚ ਮੈਂ ਜਾ ਕੇ ਦੱਸਣਾ ਚਾਹੁੰਦਾ ਹਾਂ ਕਿ ਪਾਸੀਆਂ ਵਾਲੇ ਚੌਂਕ ਬਾਜ਼ਾਰ ਦੇ ਵਿੱਚ ਇੱਕ ਪੁਰਾਣਾ ਮੰਦਿਰ, ਛੋਟੇ ਜਿਹੇ ਮੰਦਿਰ ਦੇ ਵਿੱਚ ਬੜੀ ਦੇਰ ਤੋਂ ਸ਼੍ਰੀ ਰਾਧਾ ਕ੍ਰਿਸ਼ਨ ਜੀ ਔਰ ਮਾਤਾ ਜੀ ਦੀ ਮੂਰਤੀ ਦੀ ਪੂਜਾ ਹੁੰਦੀ ਸੀ। ਉੱਥੋਂ ਦੇ ਜਿਹੜੇ ਸੇਵਕ ਪ੍ਰਧਾਨ ਸੀਗੇ ਮੂਰਤੀਆਂ ਦੀ ਪੂਜਾ ਕਰਨ ਵਾਲੇ, ਉਹਨਾਂ ਦਾ ਦੇਹਾਂਤ ਹੋ ਗਿਆ। ਮਗਰ ਉਹਨਾਂ ਨੇ ਆਪਣੇ ਦੇਹਾਂਤ ਤੋਂ ਪਹਿਲਾਂ ਹੀ ਆਪਣੇ ਸਾਰੇ ਸੇਵਕਾਂ ਨੂੰ ਇਹ ਹੁਕਮ ਕੀਤਾ, ਆਗਿਆ ਦਿੱਤੀ ਕਿ ਉਹਨਾਂ ਦੇ ਜਾਣ ਤੋਂ ਬਾਅਦ ਇਹਨਾਂ ਮੂਰਤੀਆਂ ਦੀ ਪ੍ਰੋਪਰ ਤਰੀਕੇ ਦੇ ਨਾਲ ਪੂਜਾ ਹੋ ਸਕੇ, ਇਸ ਚੀਜ਼ ਨੂੰ ਇੰਸ਼ੋਰ ਕਰਨ ਵਾਸਤੇ ਕਿਸੇ ਭਵਯ ਮੰਦਿਰ ਦੇ ਵਿੱਚ ਇਹਨਾਂ ਦਾ ਪੁਨਰ ਸਥਾਪਨ ਕਰਾ ਦੇਣਾ। ਸਾਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਠਾਕੁਰ ਜੀ ਨੇ ਆਪਣੇ ਇਹਨਾਂ ਭਗਤਾਂ ਦੇ ਰਾਹੀਂ, ਉਹਨਾਂ ਮਹੰਤਾਂ ਦੇ ਰਾਹੀਂ ਸਾਡੇ ਇਸ ਮੰਦਿਰ ਨੂੰ, ਸ਼ੰਕਰ ਧਾਮ ਮੰਦਿਰ ਨੂੰ ਆਪਣਾ ਸਥਾਨ ਬਣਾਉਣ ਦੀ ਜਿਹੜੀ ਹੈ ਉਹ ਉਹਦੀ ਉਹਨਾਂ ਨੇ ਸੋਚਿਆ ਤੇ ਅੱਜ ਸ਼੍ਰੀ ਰਾਧਾ ਕ੍ਰਿਸ਼ਨ ਜੀ, ਮਾਤਾ ਜੀ ਸਾਡੇ ਇਸ ਮੰਦਿਰ 'ਚ ਪਧਾਰੇ ਨੇ।